ਅ, ਹਾਂਜੀ ਸਰ, ਸ਼ੁਭ ਨਾਮ ਜੀ?
ਮੇਰਾ ਨਾਮ ਜੀ ਬਲਦੇਵ ਸਿੰਘ ਭੰਗੂ ਆ, ਕਿਸਾਨ ਯੂਨੀਅਨ ਮਜਦੂਰ ਸੰਘਰਸ਼ ਕਮੇਟੀ ਆਪਣੇ ਜ਼ੋਨ ਦੇ ਸਕੱਤਰ ਪ੍ਰਧਾਨ।
ਅੱਜ ਤੁਸੀਂ ਪਿੰਡ ਗਹਿਰੀ ਮੰਡੀ ਦੇ ਬਾਜ਼ਾਰ ਵਿੱਚ ਆਏ ਜੇ, ਕਿਸ ਸੰਬੰਧ ਵਿੱਚ ਆਏ ਜੀ ਤੁਸੀਂ?
ਆਪਣੇ ਜੀ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਕ- ਕਮ ਸੇ ਕਮ ਇੱਕ ਸੌ ਪਚਾਸੀ ਨੱਬੇ ਦਿਨ ਹੋ ਗਿਆ ਲੱਗਦਿਆਂ ਨੂੰ, ਉਹਦੀ ਜਿਹੜਾ ਆਪਣੇ ਲੰਗਰ ਵਾਸਤੇ ਆ, ਆਪਣੇ ਜਿਹੜੇ ਉੱਥੇ ਜਾਂਦੇ ਆ ਵਾਰੀਆਂ ਬੱਧੀਆਂ, ਵਾਰੀ ਸਿਰ ਜਾਈਦਾ ਵਾ। ਜ਼ਿਲ੍ਹੇ ਦਾ ਮਤਲਬ ਜਿਹਦਾ ਇੱਕ ਜ਼ਿਲ੍ਹੇ ਦੇ ਉਦੋਂ ਅ- ਅ- ਅੱਧੇ ਅੱਧੇ ਇੱਕ ਜਾਂਦੇ, ਅੱਧੇ ਇੱਕ ਜਾਂਦੇ ਆ। ਸੋ ਉਹਨਾਂ ਵਾਸਤੇ ਲੰਗਰ ਦੀ ਤਿਆਰੀ ਕਰਨ ਡਏ ਆ। ਗਾਂਹ ਜਿਹੜਾ ਹੁਣ ਗਾਂਹ ਆਪਣੇ ਵੀਹ ਤਰੀਕ ਨੂੰ ਜਾਣਾ ਵਾ, ਟਰਾਲੀਆਂ ਵੀ ਜਾਣੀਆਂ ਸਾਡੀਆਂ, ਮਤਲਬ ਇਦਾਂ ਜਾ ਰਹੀਆਂ, ਤੇ ਉਹਦੇ ਸੰਬੰਧ ਅਸੀਂ ਆਪਣੀ ਉਗਰਾਹੀ ਕਰਨ ਡਏ ਆ। ਕਿਸਾਨ ਯੂਨੀਅਨ ਕਰ ਅਸੀਂ ਸਮਾਈ ਜਿਹੜੀ ਆ ਹਰ ਵਾਰੀ ਛੇ ਮਹੀਨੇ ਬਾਅਦ ਅਸੀਂ ਉਗਰਾਹੀ ਕਰਦੇ ਆ। ਸੋ ਐਰਕਾਂ ਮਤਲਬ ਗਹਿਰੀ ਮੰਡੀ ਦੇ ਵਿੱਚ ਜਿਹੜੇ ਬਾਜ਼ਾਰ ਦੇ ਵਿੱਚ ਆ, ਆਪ ਉਦਮ ਕਰਕੇ ਜਿਹੜੇ ਆ ਇਕਾਈ ਪ੍ਰਧਾਨ ਵਾ ਸਾਡੇ ਵੱਲੋਂ, ਇਹਨਾਂ ਵੱਲੋਂ, ਮੈਂਬਰਾਂ ਵੱਲੋਂ ਸਾਰੇ ਜਿਹੜੇ ਮਤਲਬ ਉਗਰਾਹੀ ਕਰਨ ਡਏ ਆ ਜੀ।
ਸਰ, ਕਿਸਾਨਾਂ ਨੇ ਮਤਲਬ ਕਾਫੀ ਮੁੱਦੇ ਅਮ, ਗਰੀਬ ਜਨਤਾ ਵਾਸਤੇ ਵੀ ਚੁੱਕੇ ਆ। ਇਸ ਪਿੰਡ ਗਹਿਰੀ ਮੰਡੀ ਦੇ ਵਿੱਚ ਵੀ ਸਾਡੇ ਅਮ, ਜੁਝਾਰ ਸਿੰਘ ਜੀ ਜੋ ਕਿ ਪ੍ਰਧਾਨ ਬਣਾਏ ਨੇ, ਬਹੁਤ ਹੀ ਹੋਣਹਾਰ ਨੇ, ਇਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ ਜੀ, ਜਿਹੜਾ ਜਿਹੜੇ ਕਿਸਾਨ ਜਥੇਬੰਦੀ ਮਤਲਬ ਹੈ ਹੀ ਇਸੇ ਵਾਸਤੇ ਆ, ਮਜ਼ਦੂਰ ਦੀ ਪਹਿਲਾਂ ਸੁਣਦੇ ਆ। ਇਹ ਨਹੀਂ ਹੈਗਾ ਜਿੱਥੇ ਇਨਸਾਫ ਵਾ ਨਾ ਉੱਥੇ ਮਤਲਬ ਇਹ ਸਾਡਾ ਫਰਜ਼ ਬਣਦਾ ਅਸੀਂ ਖੜੇ ਹੁੰਦੇ ਆ। ਮਜ਼ਦੂਰਾਂ ਦਾ ਨਰੇਗਾ ਦੇ ਵਿੱਚ ਵਾ, ਉਹ ਕਹਿੰਦੇ ਵੀ ਦੋ ਸੌ ਘੱਟੋ ਘੱਟ ਦੋ ਸੌ ਦਿਨ ਜਿਹੜੀ ਆ ਨਰੇਗਾ ਨੂੰ ਮਿਲਣੀ ਚਾਹੀਦੀ ਆ ਦਿਹਾੜੀ, ਤੇ ਸੱਤ ਸੌ ਮਤਲਬ ਜਿਹੜਾ ਵਾ ਦਿਹਾੜੀ ਜਿਹੜੀ ਆ ਇਹ ਨਰੇਗਾ ਦੇ ਵਿੱਚ ਮਤਲਬ ਮੰਗ ਵਾ, ਸਾਡੀ ਮੰਗ ਪੱਤਰ ਦੇ ਵਿੱਚ ਅਸੀਂ ਦਿੱਤਾ ਵਾ ਕਿ ਸਾਨੂੰ ਜਿਹੜੇ ਇਹਦੀ ਮਿਲਣੀ ਚਾਹੀਦੀ ਆ ਨਰੇਗਾ ਦੇ ਵਿੱਚ। ਜਾਂ ਬਾਕੀ ਜਿਹੜੀ ਐਮਐਸਪੀ ਦੀ ਲੜਾਈ ਆ ਉਹ ਅਸੀਂ ਮੋਦੀ ਕੋਲ ਲੈ ਰਹੇ ਆ, ਉਹ ਮੰਗਦੇ ਆ। ਉਹ ਜਿੰਨਾ ਚਿਰ ਸਾਨੂੰ ਮੋ- ਮੋਦੀ ਐਮਐਸਪੀ ਦਿੰਦਾ ਨਹੀਂਗਾ, ਗਰੰਟੀ ਕਾਨੂੰਨ ਬਣਾ ਕੇ ਦਿੰਦਾ, ਜਿੰਨਾ ਸਾਡੇ ਨਾਲ ਪੂਰਾ ਵਾਅਦਾ ਕਰਦਾ, ਅਸੀਂ ਓਨਾ ਚਿਰ ਇੱਥੋਂ ਹਿੱਲਾਂਗੇ ਨਹੀਂ, ਉੱਥੋਂ ਬ- ਬਵਾਂਗੇ। ਜਿੰਨਾ ਚਿਰ ਸਾਨੂੰ ਬਹਿਣਾ ਪਿਆ, ਚਾਹੇ ਦੋ ਸਾਲ ਚਾਰ ਸਾਲ ਬਹਿਣਾ ਪਿਆ, ਅਸੀਂ ਤਾਂ ਹੀ ਆ ਲੰਗਰ ਦੀ ਉਗਰਾਹੀ ਸਾਨੂੰ ਇਹ ਉਗਰਾਹੀ ਕਰਦੇ ਆ। ਜਿਹੜਾ ਕਹਿੰਦਾ ਲੰਗਰ ਆਉਂਦਾ ਕਿੱਥੋਂ, ਐਦਾਂ ਲੰਗਰ ਆਉਂਦਾ, ਅਸੀਂ ਉਗਰਾਹੀ ਕਰਕੇ ਤੇ ਲ- ਮਤਲਬ ਜ- ਜ- ਕਰਦੇ ਆ। ਉੱਥੇ ਫਿਰ ਲ- ਕਣਕ ਦੀ ਉਗਰਾਹੀ ਕੀਤੀ ਸੀਗੀ, ਇਹ ਉਗਰਾਹੀ ਕਰਕੇ ਮੁੜ ਕੇ ਉੱਥੇ ਪਹੁੰਚਾਈ ਦੀ ਆ, ਤੇ ਇਦਾਂ ਰਲ ਮਿਲ ਕੇ ਤੇ ਅਸੀਂ ਮਤਲਬ ਸਾਥ ਦੇ ਕੇ ਤੇ ਸਾਡੇ ਕਿਸਾਨ ਜਥੇਬੰਦੀਆਂ ਚੱਲਣ ਡਈ ਆ।